ਪੰਜਾਬ ਵਿੱਚ ਵੱਡੇ ਵੱਡੇ ਧੋਖਾਧੜੀ ਤੇ ਠੱਗੀ ਦੇ ਮਾਮਲੇ ਸਾਹਮਣੇ ਆਏ ਨੇ, ਪਰ ਹੁਣ ਕਰਨਲ ਰੈਂਕ ਦੇ ਇੱਕ ਅਧਿਕਾਰੀ ਨੂੰ ਠੱਗਾਂ ਨੇ ਆਪਣੇ ਨਿਸ਼ਾਨੇ ਤੇ ਲਿਆ। ਇਸ ਅਧਿਕਾਰੀ ਦੇ ਨਾਲ ਮੁਨਾਫਾ ਦੇ ਕੇ ਡਬਲ ਪੈਸੇ ਕਰਨ ਦਾ ਝਾਂਸਾ ਦੇ ਕੇ ਪੈਂਤੀ ਲੱਖ ਰੁਪਏ ਦੀ ਠੱਗੀ ਮਾਰੀ ਗਈ ਹੈ, ਜਿਸ ਤੋਂ ਬਾਅਦ ਹੁਣ ਇਸ ਅਧਿਕਾਰੀ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਸਾਡੇ ਮਾਨਯੋਗ ਐਸਐਸਪੀ ਆਫਿਸ ਦੇ ਵਿੱਚ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਕੰਪਲੇਂਟ ਆਈ ਸੀ, ਜਿਸ ਵਿੱਚ ਕਿਸੇ ਆਫੀਸਰ ਦੇ ਨਾਲ ਫਰਾਡ ਹੋਇਆ ਸੀ, ਜਿਸ ਦੀ ਸਾਈਬਰ ਸੈੱਲ ਵੱਲੋਂ ਪੜਤਾਲ ਕੀਤੀ ਗਈ ਸੀ। ਜਿਸ ਪੜਤਾਲ ਤੇ ਕਰਨ ਤੇ ਜੋ ਉਹਨਾਂ ਨੇ ਪਰਚਾ ਦਰਜ, ਐਫ ਆਈ ਆਰ ਦਰਜ ਕਰਨ ਦੀ ਸਿਫਾਰਿਸ਼ ਕੀਤੀ ਸੀ, ਜੋ ਡੀਏ ਲੀਗਲ ਦੀ ਓਪੀਨੀਅਨ ਤੋਂ ਬਾਅਦ ਤੇਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਥਾਣਾ ਡਿਵੀਜ਼ਨ ਨੰਬਰ ਇੱਕ ਪਠਾਨਕੋਟ 'ਚ ਐਫ ਆਈ ਆਰ ਨੰਬਰ ਪੰਜ ਜਿਹੜੀ ਆ ਦਰਜ ਰਜਿਸਟਰ ਕੀਤੀ ਗਈ ਆ, ਜਿਸ ਵਿੱਚ ਤਕਰੀਬਨ ਪੈਂਤੀ ਲੱਖ ਦਾ ਜਿਹੜਾ ਵਾ ਉਹ ਫਰਾਡ ਹੋਇਆ ਵਾ, ਜੋ ਇਸ ਦੀ ਜਿਹੜੀ ਅੱਗੇ ਜਿਹੜੀ ਇਨਵੈਸਟੀਗੇਸ਼ਨ ਜਾਰੀ ਆ, ਜਿਹਦਾ ਜਿਹੜਾ ਮੁਕੱਦਮਾ ਵਾ ਉਹ ਚਾਰ ਸੌ ਸਤਾਰਾਂ, ਚਾਰ ਸੌ ਉੱਨੀ, ਚਾਰ ਸੌ ਵੀਹ ਆਈ ਪੀ ਸੀ, ਛਿਆਹਠ ਸੀ ਤੇ ਛਿਆਹਠ ਡੀ I T act ਦੋ ਹਜ਼ਾਰ ਤਹਿਤ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਵਾ, ਜਿਸ ਦੀ ਅੱਗੇ ਜਿਹੜੀ ਆ ਇਨਵੈਸਟੀਗੇਸ਼ਨ ਕੀਤੀ ਜਾ ਰਹੀ। ਸਾਡੇ ਮਾਨਯੋਗ ਐਸਐਸਪੀ ਆਫਿਸ ਦੇ ਵਿੱਚ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਕੰਪਲੇਂਟ ਆਈ ਸੀ, ਜਿਸ ਵਿੱਚ ਕਿਸੇ ਆਫੀਸਰ ਦੇ ਨਾਲ ਫਰਾਡ ਹੋਇਆ ਸੀ, ਜਿਸ ਦੀ ਸਾਈਬਰ ਸੈੱਲ ਵੱਲੋਂ ਪੜਤਾਲ ਕੀਤੀ ਗਈ ਸੀ। ਜਿਸ ਪੜਤਾਲ ਤੇ ਕਰਨ ਤੇ ਜੋ ਉਹਨਾਂ ਨੇ ਪਰਚਾ ਦਰਜ, ਐਫ ਆਈ ਆਰ ਦਰਜ ਕਰਨ ਦੀ ਸਿਫਾਰਿਸ਼ ਕੀਤੀ ਸੀ, ਜੋ ਡੀਏ ਲੀਗਲ ਦੀ ਓਪੀਨੀਅਨ ਤੋਂ ਬਾਅਦ ਤੇਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਥਾਣਾ ਡਿਵੀਜ਼ਨ ਨੰਬਰ ਇੱਕ ਪਠਾਨਕੋਟ 'ਚ ਐਫ ਆਈ ਆਰ ਨੰਬਰ ਪੰਜ ਜਿਹੜੀ ਆ ਦਰਜ ਰਜਿਸਟਰ ਕੀਤੀ ਗਈ ਆ, ਜਿਸ ਵਿੱਚ ਤਕਰੀਬਨ ਪੈਂਤੀ ਲੱਖ ਦਾ ਜਿਹੜਾ ਵਾ ਉਹ ਫਰਾਡ ਹੋਇਆ ਵਾ, ਜੋ ਇਸ ਦੀ ਜਿਹੜੀ ਅੱਗੇ ਜਿਹੜੀ ਇਨਵੈਸਟੀਗੇਸ਼ਨ ਜਾਰੀ ਆ, ਜਿਹਦਾ ਜਿਹੜਾ ਮੁਕੱਦਮਾ ਵਾ ਉਹ ਚਾਰ ਸੌ ਸਤਾਰਾਂ, ਚਾਰ ਸੌ ਉੱਨੀ, ਚਾਰ ਸੌ ਵੀਹ ਆਈ ਪੀ ਸੀ, ਛਿਆਹਠ ਸੀ ਤੇ ਛਿਆਹਠ ਡੀ I T act ਦੋ ਹਜ਼ਾਰ ਤਹਿਤ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਵਾ, ਜਿਸ ਦੀ ਅੱਗੇ ਜਿਹੜੀ ਆ ਇਨਵੈਸਟੀਗੇਸ਼ਨ ਕੀਤੀ ਜਾ ਰਹੀ। ਸਾਡੇ ਮਾਨਯੋਗ ਐਸਐਸਪੀ ਆਫਿਸ ਦੇ ਵਿੱਚ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਕੰਪਲੇਂਟ ਆਈ ਸੀ, ਜਿਸ ਵਿੱਚ ਕਿਸੇ ਆਫੀਸਰ ਦੇ ਨਾਲ ਫਰਾਡ ਹੋਇਆ ਸੀ, ਜਿਸ ਦੀ ਸਾਈਬਰ ਸੈੱਲ ਵੱਲੋਂ ਪੜਤਾਲ ਕੀਤੀ ਗਈ ਸੀ। ਜਿਸ ਪੜਤਾਲ ਤੇ ਕਰਨ ਤੇ ਜੋ ਉਹਨਾਂ ਨੇ ਪਰਚਾ ਦਰਜ, ਐਫ ਆਈ ਆਰ ਦਰਜ ਕਰਨ ਦੀ ਸਿਫਾਰਿਸ਼ ਕੀਤੀ ਸੀ, ਜੋ ਡੀਏ ਲੀਗਲ ਦੀ ਓਪੀਨੀਅਨ ਤੋਂ ਬਾਅਦ ਤੇਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਥਾਣਾ ਡਿਵੀਜ਼ਨ ਨੰਬਰ ਇੱਕ ਪਠਾਨਕੋਟ 'ਚ ਐਫ ਆਈ ਆਰ ਨੰਬਰ ਪੰਜ ਜਿਹੜੀ ਆ ਦਰਜ ਰਜਿਸਟਰ ਕੀਤੀ ਗਈ ਆ, ਜਿਸ ਵਿੱਚ ਤਕਰੀਬਨ ਪੈਂਤੀ ਲੱਖ ਦਾ ਜਿਹੜਾ ਵਾ ਉਹ ਫਰਾਡ ਹੋਇਆ ਵਾ, ਜੋ ਇਸ ਦੀ ਜਿਹੜੀ ਅੱਗੇ ਜਿਹੜੀ ਇਨਵੈਸਟੀਗੇਸ਼ਨ ਜਾਰੀ ਆ, ਜਿਹਦਾ ਜਿਹੜਾ ਮੁਕੱਦਮਾ ਵਾ ਉਹ ਚਾਰ ਸੌ ਸਤਾਰਾਂ, ਚਾਰ ਸੌ ਉੱਨੀ, ਚਾਰ ਸੌ ਵੀਹ ਆਈ ਪੀ ਸੀ, ਛਿਆਹਠ ਸੀ ਤੇ ਛਿਆਹਠ ਡੀ I T act ਦੋ ਹਜ਼ਾਰ ਤਹਿਤ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਵਾ, ਜਿਸ ਦੀ ਅੱਗੇ ਜਿਹੜੀ ਆ ਇਨਵੈਸਟੀਗੇਸ਼ਨ ਕੀਤੀ ਜਾ ਰਹੀ।